ਪੰਜ ਮਿੰਟ ਪੰਜ ਮਿੰਟ ਕਰਕੇ ਭਾਜੀ ਹਾਲੇ ਕੋਈ ਐਂਬੂਲੈਂਸ ਨਹੀਂ, ਕੋਈ ਇੱਥੇ ਕੋਈ ਸਹਾਇਤਾ ਨਹੀਂ ਹੋ ਰਹੀ ਵੀ। ਘੰਟਾ ਹੋ ਗਿਆ ਸੀ, ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਭਾਈ ਉਹਨੇ ਫੋਨ ਕਰ ਰਹੇ ਇਕੱਲੇ ਇਕੱਲੇ ਬੰਦੇ, ਕੋਈ ਸਹਾਇਤਾ ਸਹਾਇਤਾ ਨਹੀਂ ਹੋ ਰਹੀ। ਅਸੀਂ ਖੜੇ ਘੰਟੇ ਤੋਂ ਭਾਜੀ, ਹਾਲੇ ਤੱਕ ਕੋਈ ਨਹੀਂ ਐਂਬੂਲੈਂਸ ਨਹੀਂ। ਹੁਣ ਦੇਖੋ ਐਂਬੂਲੈਂਸ ਹੁਣ ਆ ਰਹੀ ਆ ਤੁਹਾਡੇ ਸਾਹਮਣੇ।
ਅਗਰ ਅਸੀਂ ਸੜਕ ਸੁਰੱਖਿਆ ਦੀ ਗੱਲ ਕਰਦੇ ਹਾਂ,
ਟਾਈਮ ਨੋਟ ਕਰ ਲਓ, ਬਾਰਾਂ ਵੱਜ ਕੇ ਤਰਤਾਲੀ ਮਿੰਟ ਤੋਂ ਇੱਕ ਵੱਜ ਕੇ ਭਾਜੀ ਚਾਲੀ ਮਿੰਟ ਤੇ ਐਂਬੂਲੈਂਸ ਆ ਰਹੀ ਹੈ ਪੂਰੇ ਇੱਕ ਘੰਟੇ ਬਾਅਦ। ਹਾਲਾਂਕਿ ਮੈਂ ਕਿਹਾ ਭਾਜੀ ਬੰਦਾ ਬਹੁਤ ਸੀਰੀਅਸ ਆ, ਹੋ ਸਕਦਾ ਬੰਦੇ ਦੀ ਡੈਥ ਹੋ ਜਾਵੇ, ਪਰ ਬੰਦਾ ਭਾਜੀ ਉਹਦਾ ਹਾਲੇ ਤੱਕ ਉਹਦਾ ਉੱਦਾਂ ਹੀ ਪਿਆ ਭਾਜੀ। ਜਿਨ੍ਹਾਂ ਦੀ ਜਿਨ੍ਹਾਂ ਦੇ ਲੱਗੀ ਸੀ ਮਾੜੀ ਮੋਟੀ ਸੱਟ ਐਕਟਿਵਾ ਵਾਲੇ, ਉਹਨਾਂ ਦੀ ਫੈਮਿਲੀ ਆ ਕੇ ਲੈ ਗਈ ਉਹਨਾਂ ਨੂੰ, ਉਹ ਤਾਂ ਆਪਣੀ ਸੇਫਟੀ ਪਰਪਸ ਲਈ ਚਲੇ ਗਏ। ਹੁਣ ਵਿਚਾਰੇ ਇਹਨੂੰ ਵਿਚਾਰਾ ਕੋਈ ਨਹੀਂ ਦੇਖ ਰਿਹਾ ਭਾਜੀ, ਘੰਟਾ ਹੋ ਗਿਆ।
ਉਹ ਕਹਿੰਦੇ ਤੁਸੀਂ ਕਿਸੇ ਪਹਿਲਾਂ ਜਿਹਨੂੰ ਕੀਤਾ ਉਹਨੂੰ ਕਰੋ, ਵੀ ਪਹਿਲਾਂ ਜਿਹਨੂੰ ਕੀਤਾ ਉਹਨੂੰ ਕਰੋ, ਹੋਰ ਨਾ ਕਰੋ ਬਾਰ-ਬਾਰ ਫੋਨ।
ਅੱਛਾ
ਅਸੀਂ ਮੈਂ ਆਪਣੇ ਫੋਨ ਤੋਂ ਵੀ ਕੀਤੇ, ਸਵਾਰੀ ਦੇ ਫੋਨ ਤੋਂ ਵੀ ਕੀਤੇ, ਵੀ ਡੇਢ ਦੋ ਘੰਟਿਆਂ ਬਾਅਦ ਆਏ ਨੇ।
ਅੱਛਾ, ਆ ਥਾਣਾ ਕਿੰਨੀ ਕੁ ਦੂਰ ਆ? ਆ ਨਾਲ ਹੀ ਥਾਣਾ ਆ, ਇੰਨੀ ਦੂਰ ਤੋਂ ਵਿਚਾਰੇ ਨੂੰ ਇਹਨੂੰ ਕਿਸੇ ਨੂੰ ਨਹੀਂ ਲੈ ਕੇ ਗਏ। ਇਹਨਾਂ ਨੇ ਕਾਲ ਵੀ ਕੀਤੀ ਬ੍ਰਦਰ ਨੇ ਇੱਕ ਸੌ ਬਾਰਾਂ ਤੇ, ਕੋਈ ਨਹੀਂ ਆਇਆ ਜੀ ਇਹਨੂੰ ਚੱਕਣ, ਕਿਉਂਕਿ ਇਹ ਗਰੀਬ ਬੰਦਾ ਆ।
ਇੱਕ ਸੌ ਬਾਰਾਂ ਵਾਲੇ, ਇੱਕ ਸੌ ਬਾਰਾਂ ਵਾਲੇ ਦੀ ਗਲਤੀ ਹੈ ਸਭ ਤੋਂ ਵੱਡੀ ਤਾਂ, ਸੜਕ ਸੁਰੱਖਿਆ ਫੋਰਸ ਹੀ ਉਹ ਹੈ।
ਇੱਕ ਸੌ ਬਾਰਾਂ
ਹਾਂਜੀ, ਗੱਡੀਆਂ ਮੇਨਟੇਨੈਂਸ ਨਹੀਂ ਹੋਈ ਪੂਰੀ, ਗੱਡੀ ਖਰਾਬ ਹੋ ਜਾਂਦੀ ਹੈ, ਚਲਦੀ ਬਹੁਤ ਹੈ ਲੁਧਿਆਣੇ 'ਚ।
ਪੰਜ ਦਸ ਫੋਨ ਕੀਤੇ ਭਾਜੀ, ਇਹੀ ਕਿਹਾ ਉਹਨਾਂ ਨੇ, ਗੱਡੀਆਂ ਬਿਜ਼ੀ ਹੈ, ਬਿਜ਼ੀ ਹੈ, ਬਸ ਇਹੀ ਕਹਿੰਦੇ ਰਹੇ ਆ, ਹੋਰ ਕੁਝ ਨਹੀਂ ਕਿਹਾ ਉਹਨਾਂ ਨੇ। ਆ ਹੁਣ ਜਾ ਕੇ ਤੁਹਾਡੇ ਸਾਹਮਣੇ ਐਂਬੂਲੈਂਸ ਆਈ ਹੈ।
ਜੀ ਇੱਥੇ ਤਾਂ ਬਿਆਲੀ ਐਂਬੂਲੈਂਸ ਹੈਗੀ ਹੈ ਲੁਧਿਆਣੇ ਦੀਆਂ ਜੀ।
ਤੇ ਖਰਾਬ ਕਿੰਨੀਆਂ ਨੇ?
ਖਰਾਬ ਤਾਂ ਬਹੁਤ ਹੈਗੀਆਂ ਨੇ ਜੀ।
ਬਹੁਤ ਹੈ। ਲੁਧਿਆਣੇ ਦੇ ਵਿੱਚ ਲਗਾਤਾਰ ਰੋਜ਼ ਐਕਸੀਡੈਂਟ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਦੇਖਣ ਨੂੰ ਹੋ ਮਿਲ ਰਹੀਆਂ ਨੇ, ਔਰ ਖਾਸ ਕਰਕੇ ਵਾਰਦਾਤ ਇਸ ਲਈ ਕਿਉਂਕਿ ਇਹ ਰੋਡ ਰੇਜ ਦਾ ਮਾਮਲਾ ਹੈ। ਅਗਰ ਐਕਸੀਡੈਂਟ ਹੁੰਦਾ ਤਾਂ ਅਗਰ ਕਿਸੇ ਨਾਲ ਐਕਸੀਡੈਂਟ ਹੁੰਦਾ ਤਾਂ ਉਹ ਰੁਕਦਾ ਹੈ, ਔਰ ਰੁਕ ਕੇ ਅਗਰ ਕਿਸੇ ਦੇ ਸੱਟ ਪੇਟ ਲੱਗਦੀ ਹੈ ਤਾਂ ਉਹਨੂੰ ਹਸਪਤਾਲ ਜਾਂ ਫਿਰ ਉਹਨੂੰ ਘੱਟੋ ਘੱਟ ਨਜ਼ਦੀਕ ਦੇ ਡਾਕਟਰ ਤੱਕ ਜ਼ਰੂਰ ਪਹੁੰਚਾ ਦਿੰਦਾ। ਇਸ ਕਰਕੇ ਇਹਨੂੰ ਅਸੀਂ ਵਾਰਦਾਤ ਹੀ ਕਵਾਂਗੇ, ਕਿਉਂਕਿ ਅਗਰ ਕਿਸੇ ਨਾਲ ਐਕਸੀਡੈਂਟ ਹੋਣ ਤੋਂ ਬਾਅਦ ਜਿਸ ਵਿਅਕਤੀ ਨਾਲ ਐਕਸੀਡੈਂਟ ਹੁੰਦਾ ਉਹ ਉੱਥੋਂ ਭੱਜ ਜਾਂਦਾ ਹੈ, ਤਾਂ ਉਹਦੇ ਲਈ ਹੁਣ ਕਾਨੂੰਨ ਵੀ ਜਿਹੜੇ ਨੇ ਸਖਤ ਹੋ ਚੁੱਕੇ ਨੇ। ਇਸ ਤਰ੍ਹਾਂ ਦੇ ਹੀ ਇੱਕ ਰੋਡ ਰੇਜ ਦੀ ਘਟਨਾ, ਰਿਸ਼ਤੇਦਾਰ ਨੇ ਇੱਕ ਆਦਮੀ ਤੇ ਇੱਕ ਔਰਤ ਐਕਟਿਵਾ ਦੇ ਨਾਲ ਟਕਰਾਉਂਦੇ ਆ ਔਰ ਲੈਂਦੇ ਆ। ਤੁਸੀਂ ਦੇਖਿਆ ਵੀਰਾ ਜੀ ਐਕਸੀਡੈਂਟ ਹੁੰਦਾ ਜੀ?
ਐਕਸੀਡੈਂਟ ਹੁੰਦਾ ਨਹੀਂ ਭਾਈ, ਜਦੋਂ ਐਕਸੀਡੈਂਟ ਹੋਇਆ ਆਪਾਂ ਐਕਸੀਡੈਂਟ ਦੇਖ ਕੇ ਨਾਲ ਹੀ ਆਪਣੀ ਗੱਡੀ ਸਾਈਡ ਤੇ ਰਹੀ, ਮੇਰੀ ਗੱਡੀ ਅੱਗੇ ਰੁਕੀ ਹੋਈ ਆ। ਜਦੋਂ ਐਕਸੀਡੈਂਟ ਆਪਾਂ ਰੋਕ ਕੇ ਉਦੋਂ ਹੀ ਖੜੇ ਆ ਭਾਜੀ, ਪੂਰਾ ਇੱਕ ਘੰਟਾ ਹੋ ਗਿਆ। ਐਂਬੂਲੈਂਸ ਨੂੰ ਘੱਟੋ ਘੱਟ ਮੈਂ ਖੁਦ ਭਾਈ ਪੰਦਰਾਂ ਤੋਂ ਸੋਲਾਂ ਕਾਲਾਂ ਕਰਤੀਆਂ, ਪੰਜ ਮਿੰਟ ਪੰਜ ਮਿੰਟ ਕਰਕੇ ਭਾਜੀ ਹਾਲੇ ਕੋਈ ਐਂਬੂਲੈਂਸ ਨਹੀਂ, ਕੋਈ ਇੱਥੇ ਕੋਈ ਸਹਾਇਤਾ ਨਹੀਂ ਹੋ ਰਹੀ ਵੀ। ਘੰਟਾ ਹੋ ਗਿਆ ਸੀ, ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਭਾਈ ਉਹਨੇ ਫੋਨ ਕਰ ਰਹੇ ਇਕੱਲੇ ਇਕੱਲੇ ਬੰਦੇ, ਕੋਈ ਸਹਾਇਤਾ ਸਹਾਇਤਾ ਨਹੀਂ ਹੋ ਰਹੀ। ਸਾਨੂੰ ਇਹ ਵੀ ਕਿਹਾ ਗਿਆ ਕਿ ਭਾਜੀ ਪੁਲਿਸ ਵਾਲੇ ਆ ਰਹੇ ਨੇ ਤੇ ਐਂਬੂਲੈਂਸ ਵੀ ਆ ਰਹੀ ਹੈ, ਦੋ ਦੋ ਗੱਡੀਆਂ ਆ ਰਹੀ ਹੈ, ਤੁਹਾਡੀ ਸਹਾਇਤਾ ਕੀਤੀ ਜਾਏਗੀ। ਪਰ ਬੰਦਾ ਭਾਜੀ ਉਹਦਾ ਹਾਲੇ ਤੱਕ ਉਹਦਾ ਉੱਦਾਂ ਹੀ ਪਿਆ ਭਾਜੀ। ਜਿਨ੍ਹਾਂ ਦੀ ਜਿਨ੍ਹਾਂ ਦੇ ਲੱਗੀ ਸੀ ਮਾੜੀ ਮੋਟੀ ਸੱਟ ਐਕਟਿਵਾ ਵਾਲੇ, ਉਹਨਾਂ ਦੀ ਫੈਮਿਲੀ ਆ ਕੇ ਲੈ ਗਈ ਉਹਨਾਂ ਨੂੰ, ਉਹ ਤਾਂ ਆਪਣੀ ਸੇਫਟੀ ਪਰਪਸ ਲਈ ਚਲੇ ਗਏ। ਹੁਣ ਵਿਚਾਰੇ ਇਹਨੂੰ ਵਿਚਾਰਾ ਕੋਈ ਨਹੀਂ ਦੇਖ ਰਿਹਾ ਭਾਜੀ, ਘੰਟਾ ਹੋ ਗਿਆ।
ਇਹਨਾਂ ਦਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ, ਕਿ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ?
ਭਾਜੀ ਐਕਟਿਵਾ ਸੀਗੀ, ਐਕਟਿਵਾ ਦੇ ਦੋ ਕਪਲ ਬੈਠੇ ਸੀ, ਹਸਬੈਂਡ ਵਾਈਫ ਸੀਗੇ, ਉਹ ਦੋਨੋਂ ਆ ਰਹੇ ਸੀਗੇ, ਰੋਡ ਪਾਰ ਕਰਦਾ ਹੋਣਾ ਤੇ ਉਹੀ ਐਕਟਿਵਾ ਦੇ ਵਿੱਚ ਵੱਜੀ ਭਾਜੀ। ਉਹਨਾਂ ਨੇ ਮੇਰੇ ਹਿਸਾਬ ਨਾਲ ਮਸ਼ੀਨ ਤੇ ਫੱਟੇ ਲੋਡ ਕੀਤੇ ਹੋਏ ਸੀ ਐਕਟਿਵਾ ਦੇ ਉੱਪਰ।
ਅੱਛਾ, ਤੇ ਉਹ ਫਰਾਰ ਹੋ ਗਏ ਫਿਰ ਇੱਥੋਂ?
ਹਾਂ, ਉਹ ਨਹੀਂ ਭਾਈ, ਫਰਾਰ ਨਹੀਂ ਹੋਏ, ਇਦਾਂ ਨਹੀਂ ਕਹਿ ਸਕਦੇ ਆਪਾਂ। ਉਹਨਾਂ ਨੇ ਵੀ ਉਹਨਾਂ ਦੀ ਵੀ ਸੱਟ ਵੱਜੀ ਸੀ, ਉਹਨਾਂ ਦੀ ਫੈਮਿਲੀ ਵਾਲੇ ਆਏ, ਉਹਨਾਂ ਨੂੰ ਲੈ ਗਏ, ਇਹਨੂੰ ਕਿਸੇ ਨੇ ਨਹੀਂ ਪੁੱਛਿਆ ਭਾਜੀ, ਜਦ ਦੇ ਅਸੀਂ ਸਾਰੇ ਖੜੇ ਆ।
ਨਹੀਂ, ਇਹਨੂੰ ਤੁਸੀਂ ਫਰਾਰ ਹੋਣਾ ਹੀ ਕਹੋਗੇ ਅਗਰ ਇਹਨੂੰ ਵੀ ਹਸਪਤਾਲ ਪਹੁੰਚਾ ਦਿੰਦੇ ਜਿੱਦਾਂ ਆਪਣੇ ਪੇਸ਼ੈਂਟ ਨੂੰ ਲੈ।
ਇਹਨੂੰ ਹਾਂ ਭਾਜੀ, ਇਹ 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 ਗੱਲ ਤੁਹਾਡੀ ਸਹੀ ਹੈ ਬਿਲਕੁਲ। ਜੇ ਇਸ ਗੱਲ ਨੂੰ ਤੁ- ਤੁਸੀਂ ਕਹਿ ਰਹੇ ਹੋ ਤਾਂ ਇਹ ਗੱਲ ਬਿਲਕੁਲ ਵਧੀਆ, ਕਿਉਂਕਿ ਜਦੋਂ ਉਹਦੇ ਸੱਟ ਵੱਜੀ ਉਹਨੂੰ ਲੈ ਕੇ ਗਿਆ ਤਾਂ ਇਹਨੂੰ ਵੀ ਲੈ ਕੇ ਜਾਣਾ ਚਾਹੀਦਾ ਸੀਗਾ। ਹਾਲਾਂਕਿ ਉਹ ਉਹਨੂੰ ਨਹੀਂ ਲੈ ਕੇ ਗਏ। ਇਹ ਅਸੀਂ ਖੜੇ ਹਾਂ ਘੰਟੇ ਤੋਂ ਭਾਜੀ, ਅਸੀਂ ਖੜੇ ਹਾਂ ਘੰਟੇ ਤੋਂ ਭਾਜੀ, ਹਾਲੇ ਤੱਕ ਕੋਈ ਇਹਨਾਂ ਦੀ ਐਂਬੂਲੈਂਸ ਨਹੀਂ। ਹੁਣ ਦੇਖੋ ਐਂਬੂਲੈਂਸ ਹੁਣ ਆ ਰਹੀ ਆ ਤੁਹਾਡੇ ਸਾਹਮਣੇ।
ਅਗਰ ਅਸੀਂ ਸੜਕ ਸੁਰੱਖਿਆ ਦੀ ਗੱਲ ਕਰਦੇ ਹਾਂ,
ਟਾਈਮ ਨੋਟ ਕਰ ਲਓ, ਬਾਰਾਂ ਵੱਜ ਕੇ ਤਰਤਾਲੀ ਮਿੰਟ ਤੋਂ ਇੱਕ ਵੱਜ ਕੇ ਭਾਜੀ ਚਾਲੀ ਮਿੰਟ ਤੇ ਐਂਬੂਲੈਂਸ ਆ ਰਹੀ ਹੈ, ਪੂਰੇ ਇੱਕ ਘੰਟੇ ਬਾਅਦ। ਹਾਲਾਂਕਿ ਮੈਂ ਕਿਹਾ ਭਾਜੀ ਬੰਦਾ ਬਹੁਤ ਸੀਰੀਅਸ ਆ, ਹੋ ਸਕਦਾ ਬੰਦੇ ਦੀ ਡੈਥ ਹੋ ਜਾਵੇ, ਹੋ ਸਕਦਾ ਬੰਦਾ ਐਕਸਪਾਇਰ ਹੋ ਜਾਵੇ, ਬੰਦਾ ਪਤਾ ਨਹੀਂ ਭਾਜੀ ਕੀ ਕਰਦਾ। ਰੋਡ ਪਾਰ ਕਰ ਰਿਹਾ ਸੀ
ਕਿਸ ਤਰ੍ਹਾਂ ਹੋਇਆ ਤੁਸੀਂ ਦੇਖਿਆ?
ਇਹ ਭਾਜੀ ਮੈਂ ਇਹਨਾਂ ਦੀ ਭੀੜ ਦੇਖ ਕੇ ਰੁਕਿਆ, ਮੈਂ ਦੇਖਿਆ ਜੀ ਬੰਦੇ ਦੇ ਸੱਟ ਬਹੁਤ ਲੱਗੀ ਹੋਈ ਸੀ, ਕੋਈ ਰੋਕ ਨਹੀਂ ਸੀ ਰਿਹਾ, ਬ੍ਰਦਰ ਰੁਕਿਆ ਹੋਇਆ ਸੀ। ਇਹਨਾਂ ਨੂੰ ਜਦੋਂ ਪੁੱਛਿਆ, ਉਹ ਕਹਿੰਦੇ ਜਿਨ੍ਹਾਂ ਨੇ ਐਕਟਿਵਾ ਮਾਰੀ ਸੀਗੀ ਉਹ ਆਪਣੀ ਘਰੋਂ ਦੀ ਉਹਨਾਂ ਨੇ ਕਿਸੇ ਨੂੰ ਬੁਲਾਇਆ ਤੇ ਉਹ ਉਹਨਾਂ ਨੂੰ ਲੈ ਗਏ। ਇਹਨੂੰ ਵਿਚਾਰੇ ਨੂੰ ਕਿਸੇ ਨੇ, ਇਹ ਕੋਈ ਮਾਤੜ ਸਾਥੀ ਹੈ ਤਾਂ ਨਹੀਂ ਇਹਨੂੰ ਕਿਸੇ ਨੇ ਚੱਕਿਆ। ਆ ਥਾਣਾ ਕਿੰਨੀ ਕੁ ਦੂਰ ਆ, ਆ ਨਾਲ ਹੀ ਥਾਣਾ ਆ, ਇੰਨੀ ਦੂਰ ਤੋਂ ਵਿਚਾਰੇ ਨੂੰ ਇਹਨੂੰ ਕਿਸੇ ਨੂੰ ਨਹੀਂ ਲੈ ਕੇ ਗਏ। ਇਹਨਾਂ ਨੇ ਕੋਲ ਵੀ ਕੀਤੀ ਬ੍ਰਦਰ ਨੇ ਇੱਕ ਸੌ ਬਾਰਾਂ ਤੇ, ਕੋਈ ਨਹੀਂ ਆਇਆ ਜੀ ਇਹਨੂੰ ਚੱਕਣ, ਕਿਉਂਕਿ ਇਹ ਗਰੀਬ ਬੰਦਾ ਆ, ਇਹਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਕਦੋਂ ਦਾ ਹਸਪੀਟਲ ਲੈ ਜਾਣਾ ਸੀ।
ਬਿਲਕੁਲ, ਉੱਦਾਂ ਅਸੀਂ ਸੜਕ ਸੁਰੱਖਿਆ ਦੀ ਗੱਲ ਕਰਦੇ ਹਾਂ ਔਰ ਟਾਈਮ ਲਿਮਿਟ ਵੀ ਦਿੰਨੇ ਆ ਕਿ ਮਹਿਜ਼ ਪੰਜ ਮਿੰਟ ਦੇ ਅੰਦਰ ਅੰਦਰ ਅਸੀਂ ਜਿਹੜਾ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉਹਨੂੰ ਅਸੀਂ ਹਸਪਤਾਲ ਪਹੁੰਚਾ,
ਘੰਟਾ ਤਾਂ ਮੈਨੂੰ ਹੋ ਗਿਆ ਖੜੇ ਨੂੰ ਇਸ ਬੰਦੇ ਨੂੰ। ਜੇ ਉਹ ਚੱਕ ਕੇ ਇਹਨੂੰ ਕੋਈ ਇਹਦਾ ਕੋਈ ਹੈ ਨਹੀਂ ਵੀ ਬੰਦੇ ਦਾ ਬਹੁਤ ਦੇਖੋ ਕੀ ਹਾਲ ਆ ਵੀ ਇੱਕ ਗਰੀਬ ਬੰਦਾ ਜੇ ਰੋਡ ਤੇ ਪਿਆ ਆ, ਇੱਕ ਹਮਦਰਦੀ ਦੇ ਤੌਰ ਤੇ ਅਸੀਂ ਖੜੇ ਆ, ਇਨਸਾਨੀਅਤ ਦੇ ਨਾਂ ਤੇ ਖੜੇ ਆ।
ਇਨਸਾਨੀਅਤ ਦੇ ਨਾਤੇ ਹੈ ਨਾ।
ਬਾਕੀ ਕੋਈ ਇਹ ਕੋਈ ਹੈ ਨਹੀਂ। ਜੇ ਅਸੀਂ ਕਿਸੇ ਐਂਬੂਲੈਂਸ ਵਾਲੇ ਨੂੰ ਫੋਨ ਕਰਦੇ ਆ, ਉਹ ਕਹਿੰਦੇ ਤੁਸੀਂ ਕਿਸੇ ਪਹਿਲਾਂ ਜਿਹਨੂੰ ਕੀਤਾ ਉਹਨੂੰ ਕਰੋ, ਵੀ ਪਹਿਲਾਂ ਜਿਹਨੂੰ ਕੀਤਾ ਉਹਨੂੰ ਕਰੋ, ਹੋਰ ਨਾ ਕਰੋ ਬਾਰ-ਬਾਰ ਫੋਨ।
ਅੱਛਾ ਅੱਛਾ,
ਅਸੀਂ ਮੈਂ ਆਪਣੇ ਫੋਨ ਤੋਂ ਵੀ ਕੀਤੇ, ਸਵਾਰੀ ਦੇ ਫੋਨ ਤੋਂ ਵੀ ਕੀਤੇ, ਵੀ ਡੇਢ ਦੋ ਘੰਟਿਆਂ ਬਾਅਦ ਆਏ ਨੇ।
ਕਹਿ ਕਹਿ ਤਾਂ ਸਕਦੇ ਹੀ ਆ ਬੰਦਾ।
ਤੇ ਜਿਹਨੇ ਇਹਦੇ ਨਾਲ ਸੀ, ਜਿਹਨੇ ਇਹਦੇ ਵਿੱਚ ਲੱਗੇ ਨੇ, ਉਹ
ਨਹੀਂ ਇਹ ਇਹ ਕੀ ਕੰਮ ਹੋਇਆ ਵੀ ਇੱਕ ਵਾਰ ਫੋਨ ਕਰੋ ਐਂਬੂਲੈਂਸ ਨੂੰ, ਬਾਰ-ਬਾਰ ਫੋਨ ਨਾ ਕਰੋ?
ਭਾਜੀ ਆ ਪੰਜ ਦਸ ਫੋਨ ਕੀਤੇ ਭਾਜੀ, ਇਹੀ ਗਿਆ ਉਹਨਾਂ ਨੇ, ਗੱਡੀਆਂ ਬਿਜ਼ੀ ਹੈ, ਬਿਜ਼ੀ ਹੈ, ਬਸ ਇਹੀ ਕਹਿੰਦੇ ਰਹੇ ਆ, ਹੋਰ ਕੁਝ ਨਹੀਂ ਕਿਹਾ ਉਹਨਾਂ ਨੇ। ਆ ਹੁਣ ਜਾ ਕੇ ਤੁਹਾਡੇ ਸਾਹਮਣੇ ਐਂਬੂਲੈਂਸ ਆਈ ਹੈ ਉਹ।
ਜੇ ਇਹੀ ਸੱਟ ਹੋਰ ਜ਼ਿਆਦਾ ਗੰਭੀਰ ਹੁੰਦੀ ਤਾਂ ਕਿਆ ਬੰਦਾ ਬਚ ਸਕਦਾ?
ਹੁਣ ਤੱਕ ਹੁਣ ਤੱਕ ਬੰਦੇ ਦੀ ਡੈਥ ਹੋ ਜਾਣੀ ਸੀ
ਡੈਥ ਹੋ ਜਾਣੀ ਸੀ, ਕੋਈ ਹੈ ਨਹੀਂ, ਕੇਅਰ ਹੈ ਨਹੀਂ ਜੀ।
ਫੇਰ ਫੇਰ ਉਹਦਾ।
ਤੇ ਬਹੁਤ ਜ਼ਿਆਦਾ ਸੱਟ ਲੱਗੀ।
ਤੇ ਐਂਬੂਲੈਂਸ ਵਾਲੇ ਜਿਹੜੇ ਵੀਰ ਪਹੁੰਚੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਵੀਰੇ ਜੀ, ਇੱਕ ਘੰਟਾ ਤੋਂ ਉੱਪਰ ਸਮਾਂ, ਕੀ ਗੱਲ ਇੰਨਾ ਸਮਾਂ ਕਿਉਂ ਲੱਗਿਆ?
ਜਵੱਦੀ ਤੋਂ ਆਈ ਆ ਗੱਡੀ। ਇਹ ਗੱਡੀ ਦਾ ਪੰਜ ਗੱਡੀਆਂ ਸੀ ਲੁਧਿਆਣੇ ਦੀਆਂ ਖਰਾਬ ਖੜੀਆਂ ਨੇ, ਤਾਂ ਜਿਹੜੀਆਂ ਨੇੜੇ ਦੀ ਨੀਅਰ ਬਾਈ ਗੱਡੀਆਂ ਪੰਜ ਗਈਆਂ ਨੇ ਇਹਦੇ, ਉਹ ਗੱਡੀਆਂ ਖਰਾਬ ਖੜੀਆਂ ਨੇ, ਦੂਰੋਂ ਆਈ ਆ, ਘੱਟੋ ਘੱਟ ਛੱਬੀ ਕਿਲੋਮੀਟਰ ਤੋਂ ਗੱਡੀ ਆਉਂਦੀ ਪਈ ਆ ਆਪਣੀ।
ਤੁਹਾਨੂੰ ਛੱਬੀ ਕਿਲੋਮੀਟਰ ਦੂਰ ਤੋਂ ਆਉਣਾ ਪਿਆ ਕਿ ਪੰਜ ਗੱਡੀਆਂ, ਪੰਜ ਦੀਆਂ ਪੰਜੇ ਖਰਾਬ ਹੈ।
ਪੰਜਾਂ ਖਰਾਬ ਨੇ।
ਕਾਰਨ ਕੀ ਹੈ, ਕਿਉਂ ਖਰਾਬ ਨੇ?
ਗੱਡੀਆਂ ਮੇਨਟੇਨੈਂਸ ਨਹੀਂ ਹੋਈ ਪੂਰੀ, ਗੱਡੀ ਖਰਾਬ ਹੋ ਜਾਂਦੀ ਹੈ, ਚਲਦੀ ਬਹੁਤ ਹੈ ਲੁਧਿਆਣੇ 'ਚ।
ਨਹੀਂ, ਪਰ ਅਸੀਂ ਤਾਂ ਦਾਅਵਾ ਕਰਦੇ ਹਾਂ, ਪੰਜਾਬ ਸਰਕਾਰ ਦਾਅਵਾ ਕਰਦੀ ਹੈ ਸੜਕ ਸੁਰੱਖਿਆ ਇੰਨੀ ਹੈ ਕਿ ਅਸੀਂ ਨਵੀਆਂ ਗੱਡੀਆਂ ਦੇਤੀਆਂ।
ਇੱਕ ਸੌ ਬਾਰਾਂ ਤੇ ਫੋਨ ਲਾ ਦੇਣਾ ਸੀ ਤੁਸੀਂ।
ਇੱਕ ਸੌ ਬਾਰਾਂ ਤੇ ਵੀ ਕੀਤਾ ਇਹਨਾਂ ਨੇ ਫੋਨ,
ਤੇ ਕੀ ਕਹਿੰਦੇ ਹੋ ਇੱਕ ਸੌ ਬਾਰਾਂ ਵਾਲੇ? ਇੱਕ ਸੌ ਬਾਰਾਂ ਵਾਲੇ ਦੀ ਗਲਤੀ ਹੈ ਸਭ ਤੋਂ ਵੱਡੀ ਤਾਂ, ਸੜਕ ਸੁਰੱਖਿਆ ਫੋਰਸ ਹੀ ਉਹ ਹੈ।
ਇੱਕ ਸੌ ਬਾਰਾਂ ਤੇ ਉਹਨਾਂ ਨੇ ਨਹੀਂ ਗੱਡੀ ਭੇਜੀ।
ਹਾਂਜੀ,
ਇੱਕ ਸੌ ਬਾਰਾਂ ਤੇ ਵੀ ਇਹਨਾਂ ਨੇ ਕਾਲ ਕੀਤੀ, ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀਗੀ ਤੁਸੀਂ?
ਇੱਕ ਸੌ ਬਾਰਾਂ ਦੀ ਕੋਲ ਆਣੀ ਚਾਹੀਦੀ,
ਇੱਕ ਸੌ ਬਾਰਾਂ ਤੇ ਕਾਲ ਕੀਤੀ, ਦਿਖਾਓ ਜੀ ਕਾਲ।
ਪਹਿਲੀ ਕਾਲ ਇੱਕ ਸੌ ਬਾਰਾਂ ਦੇ ਭਾਜੀ ਬਾਰਾਂ ਵੱਜ ਕੇ ਚੁਤਾਲੀ ਮਿੰਟ ਦੀ ਕਾਲ ਹੈ ਜੀ ਪਹਿਲੀ। ਉਸ ਤੋਂ ਬਾਅਦ ਕਾਲਾਂ ਕਰੀ ਜਾ ਰਹੇ ਕਰੀ ਜਾ ਰਹੇ ਭਾਜੀ, ਕੋਈ ਉਹਨਾਂ ਨੇ।
ਬਾਰਾਂ ਵਾਲਿਆਂ ਦੀ ਆ, ਜਿਹੜੇ ਸੜਕ ਸੁਰੱਖਿਆ ਫੋਰਸ ਹੈਗੀ ਆ, ਸੜਕ ਵਾਸਤੇ ਬਣਾਈ ਗਈ ਹੈ ਤੇ ਸੜਕ ਤੇ ਨਹੀਂ ਪਹੁੰਚ ਸਕਦੇ ਉਹ।
ਹਾਂ ਹਾਂ ਬਿਲਕੁਲ, ਇੱਕ ਸੌ ਬਾਰਾਂ ਸੜਕ ਸੁਰੱਖਿਆ ਲਈ ਬਣਾਈ ਗਈ ਹੈ ਔਰ ਸੜਕ ਤੇ ਅਗਰ ਦੁਰਘਟਨਾ ਹੁੰਦੀ ਹੈ, ਨੈਸ਼ਨਲ ਹਾਈਵੇ ਹੈ ਤੁਹਾਨੂੰ ਦੱਸ ਦਈਏ, ਔਰ ਇੱਥੇ ਗਾਰੰਟੀ ਦਿੱਤੀ ਜਾਂਦੀ ਹੈ ਕਿ ਇੰਨੀਆਂ ਜ਼ਿਆਦਾ ਨਵੀਆਂ ਗੱਡੀਆਂ ਦਿੱਤੀਆਂ ਨੇ, ਉਸ ਦੇ ਬਾਵਜੂਦ ਇੱਕ ਵੀ ਗੱਡੀ ਜਿਹੜੀ ਹੈ ਨਹੀਂ ਪਹੁੰਚੀ। ਅਗਰ ਇੱਕ ਸੌ ਅੱਠ ਦੀ ਗੱਲ ਕਰੀਏ ਤਾਂ ਨੀਅਰ ਬਾਏ ਪੰਜ ਗੱਡੀਆਂ ਨੇ ਔਰ ਪੰਜੇ ਦੀਆਂ ਪੰਜੇ ਗੱਡੀਆਂ ਕੰਡਮ ਨੇ, ਕਬਾੜ ਨੇ, ਪੰਜ ਦੀਆਂ ਪੰਜ ਹੀ ਮੇਨਟੇਨੈਂਸ ਤੇ ਨੇ।
ਪੰਜ ਮੇਨਟੇਨੈਂਸ ਤੇ ਗਏ ਆ ਲੁਧਿਆਣੇ ਦੀਆਂ।
ਤੇ ਤੁਹਾਨੂੰ ਹੁਣ ਕਿੰਨਾ ਸਮਾਂ ਲੱਗਿਆ ਇੱਥੇ ਪਹੁੰਚਣ ਨੂੰ?
ਸਾਨੂੰ ਲੱਗੇ ਆ ਤੀਹ ਕੁ, ਅੱਧਾ ਘੰਟਾ ਲੱਗ ਗਿਆ।
ਕਿੱਥੋਂ ਪਹੁੰਚੇ ਆ ਰਹੇ ਹੋ ਤੁਸੀਂ?
ਅਸੀਂ ਜਵੱਦੀ ਬੇਸ ਤੋਂ ਆ ਰਹੇ ਹਾਂ।
ਤੇ ਜਵੱਦੀ ਤੋਂ ਇੱਥੇ ਤੁਸੀਂ ਆਪ ਸੋਚ ਸਕਦੇ ਹੋ ਪਹੁੰਚਣ ਲਈ ਐਂਬੂਲੈਂਸ ਨੂੰ ਕਿੰਨਾ ਸਮਾਂ ਲੱਗਿਆ ਹੋਵੇਗਾ। ਔਰ ਹਲੇ ਵੀ ਐਂਬੂਲੈਂਸ ਜਿਹੜੀ ਹੈ ਚੌਂਕ ਤੋਂ ਘੁੰਮ ਕੇ ਆਣੀ ਹੈ ਕਿਉਂਕਿ ਕੱਟ ਮੌਜੂਦ ਨਹੀਂ ਹੈ ਨੈਸ਼ਨਲ ਹਾਈਵੇ ਦੇ ਉੱਤੇ। ਔਰ ਹਲੇ ਤੱਕ ਐਂਬੂਲੈਂਸ, ਦਸ ਮਿੰਟ ਸਾਨੂੰ ਹੋ ਗਏ ਇੱਥੇ ਗੱਲ ਕਰਦਿਆਂ ਹੋਇਆਂ ਨੂੰ, ਹਲੇ ਤੱਕ ਐਂਬੂਲੈਂਸ ਜਿਹੜੀ ਹੈ ਨਹੀਂ ਪਹੁੰਚ ਪਾਈ ਹੈਗੀ ਔਰ ਲੋਕ ਵੀ ਇੱਥੇ ਖੜੇ ਇੰਤਜ਼ਾਰ ਕਰ ਰਹੇ ਆ ਕਿੱਥੇ ਸੜਕ ਸੁਰੱਖਿਆ, ਉਹ ਗੱਲਬਾਤ ਕਰ ਲੈਂਦੇ ਆ। ਆ ਰਿਹਾ ਥਾਣਾ ਔਰ ਥਾਣਾ ਬਿਲਕੁਲ ਨਾਲ ਹੈ ਵੀਰਾ ਜੀ, ਬਿਲਕੁਲ ਨਾਲ ਹੈ ਥਾਣਾ।
ਇੱਕ ਸੌ ਬਾਰਾਂ ਨਹੀਂ ਆਈ ਤਾਂ ਵੀ ਇੱਕ ਸੌ ਬਾਰਾਂ ਨਹੀਂ।
ਅਗਰ ਗੱਲ ਕਰੀਏ ਤਾਂ ਮਹਿਜ਼ ਦਸ ਤੋਂ ਬਾਰਾਂ ਮੀਟਰ ਦੇ ਉੱਤੇ ਥਾਣਾ ਹੈ।
ਇੱਕ ਕਿਲੋਮੀਟਰ ਤੇ ਥਾਣਾ ਆ ਸਾਹਮਣੇ, ਦੋ ਗੱਡੀਆਂ ਪੁਲਿਸ ਵਾਲਿਆਂ ਦੀਆਂ ਲੰਘ ਗਈਆਂ, ਕੋਈ ਨਹੀਂ ਉਰਿਆ। ਸਾਹਮਣੇ ਮਰੂਦਾਂ ਦੀ ਰੇਹੜੀ ਲੱਗੀ ਭਾਈ, ਦਿਖਾਓ ਜਰਾ।
ਹਾਂ,
ਪੀਸੀਆਰ ਵਾਲੇ ਉੱਥੋਂ ਅਮਰੂਦ ਲੈ ਕੇ ਚਲੇ ਗਏ ਨੇ।
ਅੱਛਾ, ਪੁਲਿਸ ਵਾਲੇ ਇੱਥੇ ਖੜੇ ਸੀ, ਦੇਖ ਕੇ ਗਏ
ਖੜਿਆ, ਇੰਨੀ ਭੀੜ ਆ, ਕੋਈ ਨਹੀਂ ਉਹਨਾਂ ਨੂੰ ਪਤਾ ਲੱਗਾ ਵੀ ਭੀੜ ਕਿਉਂ ਆ, ਔਰ ਉਲਟ ਬਾਜਾਂ ਮਾਰੀਆਂ, ਕਿਸੇ ਨੇ ਨਹੀਂ ਸੁਣੀ ਜੀ, ਆਪਣਾ ਲੈ ਕੇ ਅਮਰੂਦ ਨਿਕਲ ਗਏ।
ਤੇ ਇੱਥੇ
ਸਰ ਦਸ ਪੰਦਰਾਂ ਮਿੰਟ ਹੀ ਲੱਗੇ ਆ ਸਰ।
ਨਹੀਂ ਨਹੀਂ ਤੁਸੀਂ ਜਵੱਦੀ ਤੋਂ ਆਏ ਹੋ, ਅੱਧਾ ਘੰਟਾ ਉਹ ਕਹਿੰਦੇ ਲੱਗ ਗਿਆ ਤੁਹਾਨੂੰ।
ਨਹੀਂ ਸਰ, ਤੁਹਾਨੂੰ ਟਾਈਮ ਦਿਖਾ ਦਿੰਦੇ ਆ ਜੀ ਐਡੀ। ਨਹੀਂ ਨਹੀਂ ਜੀ, ਇੱਕ ਮਿੰਟ, ਤੁਹਾਨੂੰ ਕਾਲ ਦਿਖਾ ਦਿੰਦੇ ਆਪਾਂ ਇੱਕ ਮਿੰਟ।
ਭਾਜੀ, ਮੇਰੀ ਗੱਲ ਸੁਣ, ਮੈਂ ਪਹਿਲਾਂ ਇੱਧਰੋਂ ਹੀ ਗਿਆ ਵਾਂ, ਮੈਂ ਘਰੋਂ ਰੋਟੀ ਖਾ ਕੇ ਮੈਂ ਸਕੂਟਰੀ ਛੱਡ ਕੇ ਫੇਰ ਆਇਆ। ਇੱਕ ਘੰਟਾ।
ਪਤਾ ਕੀ ਹੈ, ਤੁਹਾਡੇ ਜਿਹੜੇ ਅਟੈਂਡੈਂਟ ਆ ਉਹਨਾਂ ਨੇ ਆਪ ਹੀ ਦੱਸਿਆ ਵੀ ਅਸੀਂ ਜਵੱਦੀ।
ਇੱਕ ਵੱਜ ਕੇ ਅਠਾਰਾਂ ਮਿੰਟ, ਇੱਕ ਵੱਜ ਕੇ ਅਠਾਰਾਂ ਮਿੰਟ ਤੇ ਜੋਬ ਆਈਡੀ ਆਈ ਹੈ ਜੀ, ਟਾਈਮ ਚੈੱਕ ਕਰ ਲਓ ਜੀ।
ਅੱਛਾ, ਇੱਕ ਸੌ ਬਾਰਾਂ ਦਾ ਇੱਥੇ ਡਿਊਟੀ ਹੋਣੀ ਚਾਹੀਦੀ, ਉਹ ਕਿਉਂ ਨਹੀਂ ਹੈਗੀ?
ਜੀ ਸਾਨੂੰ ਨਹੀਂ ਪਤਾ ਉਹਨਾਂ ਬਾਰੇ ਜੀ।
ਤੇ ਇੱਕ ਸੌ ਅੱਠ ਦੇ ਇੱਥੇ ਕਿੰਨੀਆਂ ਐਂਬੂਲੈਂਸ ਨੇ, ਕੀ ਹਾਲਾਤ ਹੈ
ਜੀ ਇੱਥੇ ਤਾਂ ਬਿਆਲੀ ਐਂਬੂਲੈਂਸ ਹੈਗੀ ਹੈ ਲੁਧਿਆਣੇ ਦੀਆਂ ਜੀ।
ਤੇ ਖਰਾਬ ਕਿੰਨੀਆਂ ਨੇ?
ਖਰਾਬ ਤਾਂ ਬਹੁਤ ਹੈਗੀਆਂ ਨੇ ਜੀ।
ਬਹੁਤ ਹੈ। ਚਲੋ ਤੁਸੀਂ ਆਪਣੀ ਡਿਊਟੀ ਨਿਭਾਓ ਵੀਰੇ ਜੀ। ਬਿਲਕੁਲ ਇੱਥੇ ਐਂਬੂਲੈਂਸ ਲੈ ਕੇ ਜਾ ਰਹੇ ਨੇ ਔਰ ਲੋਕ ਜਿਹੜੇ ਨੇ ਸ਼ਿਕਾਇਤ ਇਹ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇੱਕ ਸੌ ਬਾਰਾਂ ਕਿੱਥੇ ਹੈ? ਵੀਰੇ ਜੀ, ਇੱਕ ਸੌ ਬਾਰਾਂ ਕਿੱਥੇ ਹੈ?
ਇੱਕ ਸੌ ਬਾਰਾਂ ਨੰਬਰ ਤਾਂ ਕੋਈ ਨਹੀਂ ਇੱਥੇ ਪਹੁੰਚਿਆ ਜੀ। ਆ ਇਹ ਪਤਾ ਨਹੀਂ ਕਿਹੜੀ ਆ ਜੀ, ਇਹ ਕਾਫੀ ਦੂਰ ਤੋਂ ਕਹਿੰਦੇ ਆਏ ਆ ਅਸੀਂ, ਪਰ ਅਸੀਂ ਤਾਂ ਬਹੁਤ ਚਿਰ ਦੇ ਪਰੇਸ਼ਾਨ ਹੋਏ ਪਏ ਆ।
ਜਿਹੜੀ ਸੜਕ ਸੜਕ ਸੁਰੱਖਿਆ ਲਈ ਸੜਕ ਸੁਰੱਖਿਆ ਸਪੈਸ਼ਲ ਫੋਰਸ ਬਣਾਈ ਹੈ, ਉਹਦਾ ਕੀ ਹਾਲ ਹੈ?
ਇਹ ਵੀ ਖਰਾਬ ਹੋਈ ਆ ਜੀ। ਇਹ ਪੰਜਾਬ ਸਰਕਾਰ ਦਾ ਹਾਲ ਦੇਖੋ, ਇਹਨੂੰ ਵੀ ਲੱਗਦਾ
ਕੋਈ ਹਾਲ ਨਹੀਂ ਹੈਗਾ, ਕੋਈ ਅਜੇ ਤੱਕ ਨਹੀਂ ਆਇਆ। ਸਾਨੂੰ ਇੱਕ ਘੰਟਾ ਹੋ ਗਿਆ, ਇੱਕ ਘੰਟੇ ਤੋਂ ਖੜੇ ਆ, ਲੇਕਿਨ ਕੋਈ ਨਹੀਂ ਆਇਆ।
ਹੋ ਗਿਆ ਜੀ, ਇੱਕ ਘੰਟਾ ਆਰਾਮ ਨਾਲ ਹੋ ਗਿਆ, ਇੱਕ ਘੰਟੇ ਤੋਂ ਉੱਪਰ ਹੀ ਹੋ ਗਿਆ ਤਕਰੀਬਨ।
ਕਿੰਨਾ ਟਾਈਮ ਹੋ ਗਿਆ?
ਇਹ ਤਾਂ ਭਾਜੀ ਇਨਸਾਨੀਅਤ ਦੇ ਤੌਰ ਤੇ ਸਾਰੇ ਜਣੇ ਖੜੇ ਆ ਕਿ ਚੱਲ ਇੱਕ ਗਰੀਬ ਦਾ ਐਕਸੀਡੈਂਟ ਹੋਇਆ, ਕਿ ਚਲੋ ਆਪਾਂ ਆਪਣੀ ਇਨਸਾਨੀਅਤ ਦੇ ਤੌਰ ਤੇ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਭੇਜੀਏ। ਡੇਢ ਘੰਟੇ ਤੋਂ ਜ਼ਿਆਦਾ ਹੀ ਹੋ ਗਿਆ ਮੇਰੇ ਹਿਸਾਬ ਨਾਲ। ਮੈਂ ਵੀ ਇਹ ਭੀੜ ਦੇਖ ਕੇ ਆਪਣੀ ਗੱਡੀ ਸਾਈਡ ਤੇ ਲਾ ਕੇ ਮੈਂ ਇਸ ਗਰੀਬ ਨੂੰ ਦੇਖਿਆ, ਤਾਂ ਮੈਂ ਭਾਈ ਪੱਤਰਕਾਰ ਭਾਈਚਾਰੇ ਨੂੰ ਫੋਨ ਕਰਕੇ ਇੱਥੇ ਬੁਲਾਇਆ। ਨਾ ਕੋਈ ਮੀਡੀਆ ਉਹ ਐਂਬੂਲੈਂਸ ਆਈ, ਨਾ ਹੀ ਪੁਲਿਸ ਆਈ। ਆਹ ਥਾਣਾ ਆ ਰਿਹਾ।
ਅੱਛਾ, ਜਿਹੜੀ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਸੜਕ ਸੁਰੱਖਿਆ ਫੋਰਸ ਦੀ, ਉਹ ਸੜਕ ਸੁਰੱਖਿਆ ਫੋਰਸ ਕਿੱਥੇ ਹੈ?
ਇਹ ਭਾਜੀ ਪੰਜਾਬ ਸਰਕਾਰ ਸਰਕਾਰ ਦਾਅਵਾ ਇਸ ਚੀਜ਼ ਦਾ ਕਰਦੀ ਹੈ ਕਿ ਇੱਕ ਸੌ ਬਾਰਾਂ ਉਦੋਂ ਆਏਗੀ ਜਦੋਂ ਬੰਦਾ ਡੈੱਡ ਹੋ ਜਾਏਗਾ। ਬੰਦਾ ਡੈੱਡ ਹੋਣ ਤੇ ਇੱਕ ਸੌ ਬਾਰਾਂ ਆਂਦੀ ਹੈ, ਜਿੰਨੀ ਦੇਰ ਬੰਦਾ ਡੈੱਡ ਨਹੀਂ ਹੁੰਦਾ ਉਸ ਤੋਂ ਪਹਿਲਾਂ ਕੋਈ ਇੱਕ ਸੌ ਬਾਰਾਂ ਜਾਂ ਕੋਈ ਇੱਕ ਸੌ ਅੱਠ ਤੋਂ ਆਂਦੇ ਨੇ।
ਇੱਥੇ ਕੋਈ ਵੀ ਇੱਕ ਸੌ ਬਾਰਾਂ, ਕੋਈ ਵੀ ਸੜਕ ਸੜਕ ਸੁਰੱਖਿਆ ਫੋਰਸ ਜਾਂ ਐਂਬੂਲੈਂਸ ਜਾਂ ਪੁਲਿਸ ਫੋਰਸ ਕੋਈ ਵੀ ਇੱਥੇ ਦਿਖਾਈ ਨਹੀਂ ਦਿੱਤਾ। ਇਸ ਲਈ ਇੰਨੇ ਲੋਕ ਇਨਸਾਨੀਅਤ ਦੇ ਨਾਤੇ ਇੱਕ ਅਣਜਾਣ ਵਿਅਕਤੀ ਦੀ ਮਦਦ ਕਰਨ ਲਈ ਖੜ ਗਏ, ਪਰ ਜਿਹੜੀ ਤੁਹਾਡੇ ਟੈਕਸਾਂ ਦੇ ਨਾਲ ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਬਣਾਈ ਹੈ, ਉਹ ਉਹਦੀ ਐਂਬੂਲੈਂਸ ਤਾਂ ਛੱਡੋ, ਪੁਲਿਸ ਫੋਰਸ ਵੀ ਇੱਥੇ ਦਿਖਾਈ ਨਹੀਂ ਦੇ ਰਹੀ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.